ਅਕਸਰ ਹੀ ਤੁਸੀਂ ਫਲਾਈਟ ਵਿੱਚ ਕੁਝ ਯਾਤਰੀਆਂ ਨੂੰ ਇਹ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਅਸੀਂ ਤਾਂ Vegetarian ਖਾਣਾ ਬੁੱਕ ਕੀਤਾ ਸੀ, ਪਰ ਇਹ ਤਾਂ ਨਾਨ Vegetarian ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਸਿਰਫ ਇਹ ਕਹਿ ਦੇਣ ਨਾਲ ਕਿ ਮੈਨੂੰ ਹਿੰਦੂ ਮੀਲ ਚਾਹੀਦਾ ਹੈ, ਤੁਹਾਨੂੰ ਦਾਲ, ਚਾਵਲ ਜਾਂ ਰੋਟੀ ਸਬਜ਼ੀ ਆਦਿ ਸ਼ਾਕਾਹਾਰੀ ਭੋਜਨ ਨਹੀਂ ਮਿਲ ਸਕਦਾ? ਉਸ ਦਾ ਵੀ ਇੱਕ ਕਾਰਨ ਹੈ। ਦਰਅਸਲ ਏਅਰਲਾਈਨਸ ਦੀ ਭਾਸ਼ਾ ਵਿੱਚ ਹਿੰਦੂ ਮੀਲ ਦਾ ਅਰਥ ਹੈ ਤੁਹਾਨੂੰ ਸਿਰਫ ਖਾਣੇ ਵਿੱਚ ਗਾਂ ਦਾ ਮੀਟ ਨਹੀਂ ਪਰੋਸਿਆ ਜਾਵੇਗਾ, ਬਾਕੀ ਤੁਹਾਨੂੰ ਖਾਣੇ ਦੇ ਵਿੱਚ ਮੀਟ ਜ਼ਰੂਰ ਮਿਲੇਗਾ, ਜੋ ਕਿ ਵੱਖ-ਵੱਖ ਤਰ੍ਹਾਂ ਦਾ ਹੋ ਸਕਦਾ ਹੈ। ਜੇਕਰ ਤੁਸੀਂ ਫਲਾਈਟ ਵਿੱਚ ਸ਼ੁੱਧ ਸ਼ਾਕਾਹਾਰੀ ਭੋਜਨ ਚਾਹੁੰਦੇ ਹੋ ਤਾਂ ਤੁਹਾਨੂੰ ਖਾਣਾ ਬੁੱਕ ਕਰਨ ਵੇਲੇ ਕੁਝ ਚੀਜ਼ਾਂ ਦਾ ਧਿਆਨ ਦੇਣਾ ਹੋਵੇਗਾ। ਖਾਣੇ ਦਾ ਆਰਡਰ ਦੇਣ ਵੇਲੇ ਤੁਹਾਨੂੰ ਬੁੱਕ ਕਰਨਾ ਚਾਹੀਦਾ ਹੈ A V M L, ਜਿਸ ਦਾ ਨਾਂ ਹੁੰਦਾ ਹੈ Asian Vegetarian ਮੀਲ। ਜੇਕਰ ਤੁਸੀਂ V G M L ਮੀਲ ਕਰਦੇ ਹੋ ਤਾਂ V G M L ਜਿਸ ਤਰ੍ਹਾਂ ਦੀ ਫਲਾਈਟ ਹੋਵੇਗੀ, ਯਾਨੀ ਕਿ ਜੇਕਰ ਇਟਲੀ ਦੀ ਫਲਾਈਟ ਹੁੰਦੀ ਹੈ ਤਾਂ ਤੁਹਾਨੂੰ ਉਸ ਵਿੱਚ ਪਾਸਤਾ ਮਿਲੇਗਾ। ਇਸੇ ਤਰ੍ਹਾਂ ਨਾਲ ਜੇਕਰ ਤੁਸੀਂ V G M L Korea flight ਉੱਤੇ ਬੁੱਕ ਕਰੋਗੇ ਤਾਂ Vegetarian ਰਾਈਸ ਮਿਲਣਗੇ। ਸੋ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਜੇਕਰ V G M L ਯਾਨੀ ਕਿ Vegetarian ਖਾਣਾ ਜਿੱਥੇ ਉਹ ਫਲਾਈਟ ਜਾ ਰਹੀ ਹੈ, ਉੱਥੋਂ ਦੇ ਹਿਸਾਬ ਦਾ ਹੀ Vegetarian ਖਾਣਾ ਤੁਹਾਨੂੰ ਬਣਿਆ ਹੋਇਆ ਮਿਲੇਗਾ। ਜੇਕਰ ਤੁਹਾਨੂੰ ਆਪਣੇ ਟਾਈਪ ਦਾ ਦਾਲ, ਰੋਟੀ, ਚੌਲ ਚਾਹੁੰਦੇ ਹੋ ਤਾਂ ਤੁਹਾਨੂੰ ਆਰਡਰ ਕਰਨਾ ਚਾਹੀਦਾ ਹੈ A V M L ਯਾਨੀ ਕਿ Asian Vegetarian ਮੀਲ।